ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸੰਗਤ, ਸਾਧ ਸੰਗਤ ਜੀ, ਦਾਸ ਇਸ ਵਕਤ ਕੈਨਬਰਾ ਵਿਖੇ, ਆਸਟ੍ਰੇਲੀਆ ਦੇ ਵਿੱਚ ਕੈਨਬਰਾ ਸਿਟੀ ਹੈ। ਦਾਸ ਉਹਦੇ ਚ ਗੁਰੂ ਕੇ ਪਿਆਰੇ ਤੇਜ ਪ੍ਰਤਾਪ ਸਿੰਘ ਜੀ, ਸੰਧੂ ਸਾਹਿਬ ਜੀ, ਇਹ ਮੈਨੂੰ ਲੈ ਕੇ ਆਏ ਸਨ। ਕਹਿੰਦੇ, "ਭਾਈ ਸਾਹਿਬ, ਤੁਹਾਨੂੰ ਥੋੜ੍ਹਾ ਜਿਹਾ ਇੱਕ ਵਿਊ ਦਿਖਾਣਾ ਹੈ।" ਮੈਂ ਜਿਸ ਤਰ੍ਹਾਂ ਕਈ ਬੁੱਧੀਜੀਵੀ ਕਹਿੰਦੇ ਨਾ ਵੀ ਜੇ ਜਵਾਨੀ ਬਹੁਤ ਵਧੀਆ ਹੁੰਦੀ ਹੈ ਤੇ ਬੁਢਾਪਾ ਵੀ ਬਹੁਤ ਵਧੀਆ ਹੁੰਦਾ ਹੈ। ਤੇ ਜਿੱਦਾਂ ਸੂਰਜ ਨਿਕਲਦਾ ਹੈ ਤੇ ਓਸ਼ੋ ਰਜਨੀਸ਼ ਨੇ ਇੱਕ ਜਗ੍ਹਾ ਗੱਲ ਕੀ, ਕਹਿੰਦੇ ਕਦੇ ਉਹ ਸੂਰਜ ਜਦੋਂ ਅਸਤ ਹੁੰਦਾ ਹੈ, ਕਹਿੰਦੇ ਉਦੋਂ ਵੀ ਉਸ ਨੂੰ, ਸੂਰਜ ਨੂੰ ਦੇਖਿਆ ਜਾਏ ਤੇ ਉਹਦੀ ਆਪਣੀ ਬਾਤ ਹੈ। ਐਕਚੁਅਲੀ ਸਾਰਾ ਕੁਝ ਗੁਰਬਾਣੀ ਤੇ ਡਿਪੈਂਡ ਕਰਦਾ ਗੁਰੂ ਸੰਗਤ ਜੀ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹੁਣ ਕੈਸਾ ਕੈਸਾ ਇਹ ਸਾਰਾ ਇਹ ਮਨੁੱਖ ਨਹੀਂ ਬਣਾ ਸਕਦਾ। ਜਿਤਨਾ ਕੁਝ ਆਪਾਂ ਦੇਖ ਰਹੇ ਹਾਂ ਸਾਰਾ, ਹੁਣ ਪਿੱਛੇ ਦੇਖੋ ਕਿਤਨੇ ਕਲਰ, ਜਿਹਨੂੰ ਆਪਾਂ ਕਹਿੰਦੇ ਈਸਟਮੈਨ ਕਲਰ, ਉਹ ਸਾਰੇ ਇਸ ਵਕਤ ਉਹ ਹੋ ਰਹੇ ਨੇ, ਸਾਰੇ ਦਰਖਤ ਨੇ। ਇਸ ਤੋਂ ਜੋ ਸੰਧਿਆ ਦਾ ਵੇਲਾ ਹੈ, ਜਿਹਨੂੰ ਆਪਾਂ ਸੋਧਰ ਦਾ ਸਮਾਂ ਵੀ ਕਹਿੰਦੇ ਆ, ਪਰ ਇਹ ਕੈਸਾ ਸਮਾਂ ਹੈ। ਤੇ ਮੇਰਾ ਮਨ ਕੀਤਾ ਸੀ ਕਿ ਮੈਂ ਥੋੜ੍ਹਾ ਲਾਈਵ ਹੋ ਕੇ ਗੁਰੂ ਕੀਆਂ ਸੰਗਤਾਂ ਨੂੰ ਇਸ ਸਥਾਨ ਤੇ ਦਰਸ਼ਨ ਕਰਾਵਾਂ। ਇਹ ਉਹ ਸ਼ਹਿਰ ਹੈ ਜੀ ਆਸਟ੍ਰੇਲੀਆ ਦਾ, ਇਹ ਪਹਿਲੇ ਨੰਬਰ ਤੇ ਕਰ ਲਓ, ਦੂਜੇ ਨੰਬਰ ਤੇ ਕਰ ਲਓ, ਪਰ ਇੱਥੇ ਕਿਸੇ ਜਿਸ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਹੋਵੇ ਨਾ ਜੀ, ਤੇ ਉਹਨੂੰ ਇੱਥੇ ਲਿਆ ਕੇ ਛੱਡ ਦਿਓ, ਤੇ ਇਹਦਾ ਆਬੋ ਹਵਾ ਐਸਾ, ਇਹਦੇ ਨਾਲ ਹੀ ਬੰਦਾ ਠੀਕ ਹੋ ਜਾਂਦਾ ਹੈ। ਤੇ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ ਜਿਤਨਾ ਕੁਝ ਉਚਾਰਨ ਕੀਤਾ ਜਪਜੀ ਸਾਹਿਬ ਵਿੱਚ, ਉਹ ਸਾਰਾ ਕੁਝ ਇਹ ਹੈ ਰਹਿਰਾਸ ਸੋਧਰ ਦੇ ਵਿੱਚ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹ ਉਸ ਪਰਮਾਤਮਾ ਦੀ ਇੱਕ ਕਰਤੇ ਦੀ ਕੁਦਰਤ ਹੈ। ਇਹ ਕੁਦਰਤ ਹੈ, ਕੀਮਤ ਨਹੀਂ ਪਾਏ, ਜਾਂ ਕੀਮਤ ਪਾਏ ਤਾਂ ਕਹੀ ਨਾ ਜਾਏ। ਪਰ ਉਸ ਪਰਮਾਤਮਾ ਦੀ ਜਿਹੜੀ ਕਾਦਰ ਦੀ ਕੁਦਰਤ ਹੈ, ਉਸ ਦੀ ਬਿਆਨਤਾ ਨਹੀਂ ਹੋ ਸਕਦੀ, ਕਿਉਂਕਿ ਬੇਅੰਤਤਾ ਹੈ ਇਹ। ਜਿਹੜੀ ਚੀਜ਼ ਬੇਅੰਤ ਹੋਵੇ, ਉਹਦਾ ਬਿਆਨਤਾ ਨਹੀਂ ਹੋ ਸਕਦਾ। ਬਸ ਇਹੀ ਕਹਿ ਸਕਦੇ ਹਾਂ ਕਿ ਉਸ ਸ੍ਰਿਸ਼ਟੀ ਦੇ ਅਕਾਲ ਪੁਰਖ ਨੂੰ, ਸਿਰਜਣਹਾਰ ਨੂੰ ਕੋਟ ਕੋਟ ਨਮਨ ਹੈ ਸਾਡਾ, ਜਿਸ ਪਰਮਾਤਮਾ ਨੇ, ਜਿਸ ਵਾਹਿਗੁਰੂ ਪਰਮੇਸ਼ਰ ਨੇ ਇਤਨੀ ਕਾਇਨਾਤ ਬਣਾਈ ਹੈ, ਕਿੱਥੇ ਕਿੱਥੇ ਦੁਨੀਆ ਜਿਹੜੀ ਵਸ ਰਹੀ ਹੈ, ਇਹ ਉਸ ਮੇਰੇ ਵਾਹਿਗੁਰੂ ਪਰਮੇਸ਼ਰ ਦੀ ਬਣਤਰ ਹੈ। ਤਰ੍ਹਾਂ ਤਰ੍ਹਾਂ ਦੀ ਦੁਨੀਆ ਹੈ, ਤਰ੍ਹਾਂ ਤਰ੍ਹਾਂ ਦੇ ਮੌਸਮ ਨੇ, ਤਰ੍ਹਾਂ ਤਰ੍ਹਾਂ ਦਾ ਦੇਸ਼ ਹੈ, ਪਰ ਇਹ ਇੱਕ ਸ਼ਬਦ ਦੀ ਬਰਕਤ ਹੈ ਗੁਰੂ ਸੰਗਤ ਜੀ, ਜੋ ਕਿ ਗੁਰੂ ਕੇ ਕੀਰਤਨੀਆਂ ਨੂੰ ਗੁਰੂ ਸਤਿਗੁਰਾਂ ਨੇ ਸ਼ਬਦ ਦੀ ਦਾਤ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ। ਇਹ ਉਸ ਸ਼ਬਦ ਦੇ ਸਦਕਾ ਅਸੀਂ ਦੇਸ਼ ਪ੍ਰਦੇਸ਼ ਵਿੱਚ ਤੁਰੇ ਫਿਰਦੇ ਹਾਂ। ਤੇ ਆਸਟ੍ਰੇਲੀਆ ਦਾ ਕਾਫੀ ਵੱਡਾ ਟੂਰ ਹੈ ਤੇ ਇਸ ਟੂਰ ਦੇ ਵਿੱਚ ਮੈਂ 3 ਦਿਨ ਕੈਨਬਰਾ ਵਿੱਚ ਸਾਂ। ਬਹੁਤ ਅੱਛੀ ਜਗ੍ਹਾ ਕੈਨਬਰਾ, ਔਰ ਕੈਨਬਰਾ ਦੇ ਮੌਜੂਦਾ ਸਮੂਹ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸਾਡਾ ਬੜਾ ਮਾਣ ਤਾਣ ਕੀਤਾ, ਗੁਰੂ ਕੇ ਕੀਰਤਨੀਏ ਤੇ ਭਾਈ ਸਾਹਿਬ ਤੇਜ ਪ੍ਰਤਾਪ ਸਿੰਘ ਜੀ, ਜਿਨ੍ਹਾਂ ਦੇ ਨਾਲ ਮੇਰਾ ਬਹੁਤ ਪਿਆਰ ਹੈ, ਭਾਈ ਸੰਧੂ ਸਾਹਿਬ ਜੀ, ਇਹ ਸਾਡੀ ਬਹੁਤ ਟੇਕ ਕੇਅਰ ਕਰਦੇ ਨੇ। ਤੇ ਅਸੀਂ ਪੂਰੇ ਵਿਸ਼ਵ ਲਈ, ਇਸ ਦੇਸ਼ ਦੀ ਪੂਰੀ ਸਰਕਾਰ ਲਈ, ਪੂਰੀ ਸੰਗਤ ਲਈ, ਪੂਰੇ ਗੁਰੂ ਕੇ ਸਿੱਖਾਂ ਲਈ ਅਰਦਾਸ ਕਰਦੇ ਕਿ ਮਹਾਰਾਜ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰੇ ਤੇ ਚੜ੍ਹਦੀ ਕਲਾ ਵਿੱਚ ਰਹੋ। ਤੇ ਅਸੀਂ ਵੀ ਇਸੇ ਤਰ੍ਹਾਂ ਕੀਰਤਨ ਕਰਕੇ ਤੁਹਾਡਾ ਸੇਵਾ ਕਰਦੇ ਰਹੀਏ। ਤੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਫਤਿਹ ਅਰਜ਼ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਪੂਰੇ ਵਿਸ਼ਵ ਤੇ ਆਪਣੀ ਸ਼ਾਂਤੀ ਤੇ ਸਰਬੱਤ ਦਾ ਭਲਾ ਮੰਗੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਵਾਅਦਾ ਹੋਇਆ ਸੀਗਾ ਵੀ ਆਪਾਂ ਗੱਡੀ ਤੋਂ ਥੱਲੇ ਨਹੀਂ ਉਤਰਨਾ। ਭਾਜੀ, ਇਹ ਜਿਹੜਾ ਤੁਸੀਂ ਅੱਜ ਵਿਟਨੈਸ ਕੀਤਾ ਨਾ,
ਇਹ ਸਾਰੀ ਦੁਨੀਆ ਦੇਖਣ ਆਈ ਹੋਈ ਹੈ।
ਹਾਂ, ਇਹ ਸਾਲ 'ਚ।